ਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਚੱਲੇ ਸੀਗੇ ਪੋਲਟਰੀ ਫਾਰਮ ਤੇ, ਆਪਣੇ ਯਾਰ ਦੋਸਤ ਦਾ ਪੋਲਟਰੀ ਫਾਰਮ ਆ ਬਾਈ, ਤੇ ਉੱਥੇ ਚੱਲਦੇ ਆਂ ਤੇ ਤੁਹਾਨੂੰ ਮੁਰਗੀਆਂ ਦੇ ਬਾਰੇ ਨੌਲੇਜ ਦੇਵਾਂਗੇ ਅੱਜ। ਤੇ ਆਪਾਂ ਉਹਨੂੰ ਪੁੱਛਾਂਗੇ ਵੀ ਮੁਰਗੀਆਂ ਦੇ ਵਿੱਚ ਕਿੰਨਾ ਕੁ ਮੁਨਾਫਾ ਗਾ, ਕੀ ਕਾਰੋਬਾਰ ਆ ਬਾਈ, ਵਧੀਆ ਬਿਜ਼ਨਸ ਆ, ਕਿਵੇਂ ਆ, ਬਚਤ ਹੈਗੀ ਆ ਨਹੀਂ ਹੈਗੀ ਹਨਾ, ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਉੱਥੇ ਪਹੁੰਚ ਕੇ ਆਪਾਂ। ਤੇ ਆਜੋ ਫਿਰ ਚੱਲਦੇ ਆਂਗੇ ਸਿੱਧੇ ਦੰਮੂ ਦੇ ਕੋਲੇ ਤੇ ਜਾ ਕੇ ਉਹਦੇ ਮੁਰਗੀਆਂ ਦਾ ਕਰਵਾਉਣੇ ਆ ਤੁਹਾਨੂੰ ਸਾਰੇ ਭਰਾਵਾਂ ਨੂੰ ਸ਼ੌਂਕ ਆ। ਆਜੋ ਫਿਰ ਚੱਲੀਏ। ਲਓ ਬਾਈ, ਆਪਾਂ ਪਹੁੰਚ ਗਏ ਸੀਗੇ ਬਾਈ ਦੇ ਪੋਲਟਰੀ ਫਾਰਮ ਤੇ, ਤੇ ਬਾਈ ਨੇ ਖੇਤ ਦੇ ਵਿੱਚ ਪੋਲਟਰੀ ਫਾਰਮ ਕੀਤਾ ਹੋਇਆ। ਇੱਧਰ ਬਾਈ ਦੀ ਮੋਟਰ ਆ, ਤੁਸੀਂ ਮੋਟਰ ਦਾ ਸ਼ੌਂਕ ਕਰ ਲਓ। ਤੇ ਇੱਧਰ ਆਪਣਾ ਭਰਾ ਦੰਮੂ ਖੜਿਆ ਬਾਈ, ਜਿਹੜੇ ਮੁੰਡੇ ਦਾ ਫਾਰਮ ਆ ਇਹ। ਤੇ ਉਧਰ ਬਾਈ ਦਾ ਪੋਲਟਰੀ ਫਾਰਮ ਆ ਵੀਰੇ, ਉਹ ਸਾਰਾ ਫਾਰਮ ਬਣਾਇਆ ਹੋਇਆ। ਅੱਜ ਆਪਾਂ ਤੁਹਾਨੂੰ ਸਾਰੀ ਨੌਲੇਜ ਦੇਵਾਂਗੇ ਵੀਰੇ, ਇਹਦੇ ਵਿੱਚ ਖਰਚਾ ਕਿੰਨਾ ਆਇਆ, ਕਿੰਨਾ ਸਕੁਅਰ ਫੁੱਟ ਏਰੀਆ ਕਿ ਇਹ ਸਾਰਾ ਟੋਟਲ, ਤੇ ਆਪਾਂ ਨੂੰ ਸਟਾਰਟਿੰਗ ਜਦੋਂ ਬਾਈ ਨੇ ਕੀਤੀ ਸੀ ਕਿੰਨਾ ਇਹਦੇ ਤੇ ਖਰਚਾ ਆਇਆ ਟੋਟਲ ਕੁੱਲ ਮਿਲਾ ਕੇ, ਤੇ ਮੁਰਗੀਆਂ ਦੇ ਵਿੱਚ ਕੋਈ ਮੁਨਾਫਾ ਹੈਗਾ ਨਹੀਂ ਹੈਗਾ, ਕੀ ਘਾਟਾ ਕੀ ਵਾਧਾ ਬਾਈ। ਤੇ ਜਿਹੜੇ ਭਰਾਵਾਂ ਨੂੰ ਮਤਲਬ ਮੁਰਗੀਆਂ ਦਾ ਸ਼ੌਂਕ ਆ, ਕੋਈ ਬੇਰੋਜ਼ਗਾਰ ਫਿਰਦੇ ਨੇ ਮੁੰਡੇ, ਤਾਂ ਉਹਨਾਂ ਨੇ ਕੰਮ ਕਰਨਾ, ਤਾਂ ਉਹਦੇ ਬਾਰੇ ਵੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਹ ਕੰਮ ਦੇ ਵਿੱਚ ਆਪਾਂ ਨੂੰ ਕੀ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ ਇਹਦੇ। ਤੇ ਬਾਕੀ ਦੰਮੂ ਦੇ ਨਾਲ ਕਰਾਂਗੇ ਗੱਲਬਾਤ ਤੇ ਉਹ ਦੱਸੂਗਾ ਤੁਹਾਨੂੰ ਸਾਰਾ ਕੁਝ ਵੀਰੇ ਵੀ ਕਿੰਨਾ ਖਰਚਾ ਆਇਆ। ਤੇ ਆਜੋ ਫਿਰ ਕਰਦੇ ਆਂ ਆਪਾਂ ਅੱਗੇ ਆਪਣੇ ਬਲੌਗ ਨੂੰ ਸ਼ੁਰੂ ਤੇ ਕਰਦੇ ਆਂ ਉਹਦੇ ਨਾਲ ਗੱਲਾਂ ਬਾਤ। ਬਾਈ ਆਪਣੇ ਪੋਲਟਰੀ ਫਾਰਮ ਦੀ ਐਂਟਰੀ ਹੈਗੀ ਹੈ ਇੱਧਰ ਦੀ, ਪਹਿਲਾਂ ਕਰਦੇ ਆਂ ਆਪਾਂ ਅੰਦਰ ਐਂਟਰੀ ਤੇ ਇੱਕ ਵਾਰੀ ਤੁਹਾਨੂੰ ਸਾਰੇ ਜਾਨਵਰਾਂ ਦਾ ਸ਼ੌਂਕ ਕਰਵਾ ਦਾਂਗੇ ਆ। ਤੇ ਦੇਖੋ ਬਈ, ਆਹ ਰੱਖੇ ਹੋਏ ਨੇ ਆਪਣੇ ਭਰਾ ਨੇ ਜਾਨਵਰ, ਇਹਨਾਂ ਦੀ ਆਪਾਂ ਨੂੰ ਕੋਈ ਨੌਲੇਜ ਨਹੀਂ ਬਾਈ ਕਿਹੜੀ ਨਸਲ ਆ ਹਨਾ, ਉਹ ਤਾਂ ਤੁਹਾਨੂੰ ਦੰਮੂ ਹੀ ਦੱਸੂਗਾ, ਐਵੇਂ ਆਪਾਂ ਝੂਠ ਬੋਲ ਦਈਏ ਮੈਨੂੰ, ਕਿਉਂਕਿ ਮੁਰਗਿਆਂ ਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਵੀਰੇ। ਤੇ ਬਾਕੀ ਦੇਖ ਸਕਦੇ ਹੋ ਐਡਾ ਕੁ ਫਾਰਮ ਬਣਾਇਆ ਹੋਇਆ। ਤੇ ਹੁਣ ਆਪਾਂ ਇਹਦੇ ਬਾਰੇ ਜਾਣਕਾਰੀ ਸਾਰੀ ਇਕੱਠੀ ਕਰਦੇ ਆਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਆਪਣੇ ਬਲੌਗ ਨੂੰ ਸਾਰੇ ਭਰਾ ਜਰੂਰ ਦੇਖਿਓ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਸੇ ਬੰਦੇ ਨੇ ਨਵਾਂ ਕੰਮ ਕਰਨਾ ਤਾਂ ਬੰਦਾ ਕਰ ਸਕਦਾਗਾ। ਤੇ ਆਜੋ ਫਿਰ ਹੁਣ ਆਪਾਂ ਸਿੱਧੀ ਕਰਾਂਗੇ ਦੰਮੂ ਦੇ ਨਾਲ ਗੱਲਬਾਤ ਤੇ ਅੱਗੇ ਸਾਰੀ ਜਾਣਕਾਰੀ ਤੁਹਾਨੂੰ ਬਾਈ ਉਹ ਦੇਊਗਾ। ਤੇ ਲੋ ਬਾਈ, ਪਹਿਲਾਂ ਆਪਾਂ ਆਪਣੇ ਭਰਾ ਨੂੰ ਪੁੱਛਦੇ ਆਂ ਵੀ ਆਹ ਫਾਰਮ ਦੇ ਵਿੱਚ ਕਿੰਨਾ ਖਰਚਾ ਆਇਆ ਸੀਗਾ, ਜਿਹੜਾ ਆਹ ਸ਼ੈੱਡ should ਲਾਇਆ ਬਾਈ ਨੇ, ਤੇ ਕਿੰਨਾ ਏਰੀਆ ਗਾ। ਲੈ ਵੀ ਦੰਮੂ, ਕਿੰਨਾ ਏਰੀਆ ਗਾ ਇਹ ਸਾਰਾ ਸਾਨੂੰ ਜਾਣਕਾਰੀ ਦੇਈਂ ਅੱਜ, ਤੇ ਸਾਰੇ ਭਰਾਵਾਂ ਨੂੰ ਇਹਦੇ ਬਾਰੇ ਦੱਸੀ ਵੀ ਆਪਾਂ ਨੂੰ ਕੀ ਫਾਇਦੇ ਨੇ ਹਨਾ ਮੁਰਗੀਆਂ ਦੇ।
ਇਹ ਬਈ ਤੀਹ ਬਾਈ ਸੱਠ ਦਾ ਸ਼ੈੱਡ ਹੈ ਜਿਹੜਾ ਆਪਾਂ ਪਾਇਆਗਾ, ਤੇ ਸਾਢੇ ਕੁ ਪੰਜ ਲੱਖ ਚ ਤਿਆਰ ਹੋ ਗਿਆ। ਲੋਹੇ ਦਾ ਉੱਤੇ ਪੱਥਰ ਵਾਲੀਆਂ ਚਾਦਰਾਂ ਨੇਗੀਆਂ, ਬਾਕੀ ਕੈਂਚੀਆਂ ਕੁੰਚੀਆਂ ਪੂਰੀਆਂ ਆਪਾਂ ਤਕੜੀਆਂ ਬਣਾਈਆਂ ਨੇ। ਤੇ ਉਰੇ ਪਾਣੀ ਦੀ ਮਾਰ ਹੈ, ਤਾਂ ਕਰਕੇ ਆਪਾਂ ਪੈਸੇ ਚੰਗੇ ਲਾਏ ਨੇ, ਕਿਉਂਕਿ ਇੱਥੇ ਪਾਣੀ ਆ ਗਿਆ ਸੀ ਪਹਿਲਾਂ ਵੀ, ਵੀ ਐਵੇਂ ਫਿਰ ਜੇ ਘੱਟ ਪੈਸੇ ਲਾਵਾਂਗੇ ਦੁਬਾਰੇ ਦੂਰੀ ਵਾਰ ਲਾਉਣ ਤੋਂ ਫਾਇਦਾ ਹੈ ਨਹੀਂ ਕੋਈ, ਤਾਂ ਕਰਕੇ ਆਪਾਂ ਪਹਿਲਾਂ ਹੀ ਪੂਰਾ ਜੱਜਮਾ ਕੰਮ ਕਰਿਆ ਗਾ।
ਠੀਕ ਹੈ ਬਾਈ।
ਹਾਂ, ਤੇ ਆਪਣਾ ਐਤਕੀ ਦੂਜਾ ਸੀਜ਼ਨ ਹੈਗਾ, ਇਹ ਤੋਂ ਪਹਿਲਾਂ ਆਪਾਂ ਇੱਕ ਵਾਰੀ ਬੱਚਾ ਪਾ ਕੇ ਇੱਕ ਲਾਟ ਚੁਕਾਤਾ।
ਠੀਕ ਹੈ ਵੀਰੇ।
ਤੇ ਬਾਕੀ ਵੀਰੇ ਬਾਈ ਨੇ ਨਾ ਪੂਰਾ ਵਧੀਆ ਕੰਮ ਕੀਤਾ ਹੋਇਆ, ਦੇਖੋ ਥੱਲੇ ਕੰਧਾਂ ਕੁੰਧਾਂ ਵਧੀਆ ਕੱਢੀਆਂ ਹੋਈਆਂ ਨੇ। ਤੇ ਬਾਈ ਦੰਮੂ ਨੇ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਵੀਰੇ ਇੱਥੇ ਪਾਣੀ ਆ ਜਾਂਦਾ ਸਾਡੇ ਏਰੀਏ 'ਚ, ਕਿਉਂਕਿ ਇਹ ਨੀਵਾਂ ਗਾ ਏਰੀਆ, ਘੱਗਰ ਸਾਡੇ ਬਿਲਕੁਲ ਨਾਲ ਪੈਂਦੀ ਹੈਗੀ। ਆਹ ਜਿਹੜੇ ਏਰੀਏ ਨੇ, ਆਪਣਾ ਪਿੰਡ ਵੀ ਪਰਲੀ ਸਾਈਡ ਰਹਿ ਜਾਂਦਾ, ਦੰਮੂ ਹੋਰਾਂ ਦਾ ਪਿੰਡ ਉਰਲੀ ਸਾਈਡ ਰਹਿ ਜਾਂਦਾ, ਨੇੜੇ ਨੇੜੇ ਪਿੰਡ ਨੇ ਆਪਣੇ ਸਾਰਿਆਂ ਦੇ। ਜਿਵੇਂ ਜੱਜ ਅਰਮਾਨ ਸਾਡੇ ਤੋਂ ਥੋੜਾ ਜਿਹਾ ਦੂਰ ਆ, ਜੱਜ ਆ, ਮੈਂ ਆ, ਮਾਈ ਆ, ਦੰਮੂ ਆ, ਸਾਰੇ ਬਾਈ ਨੇੜੇ ਨੇੜੇ ਪਿੰਡਾਂ ਦੇ ਆ, ਸਾਰੇ ਯਾਰ ਦੋਸਤਾਂ ਸੀ। ਤੇ ਆਹ ਸਾਰਾ ਮਤਲਬ ਜਿਹੜਾ ਆਪਣਾ ਬਾਰਡਰ ਇਹਨਾਂ ਨੇ ਬਣਾਇਆ ਹੋਇਆ, ਇੱਟਾਂ ਦਾ ਬਣਾਇਆ ਹੋਇਆ ਤੇ ਸ਼ੈੱਡ ਵਧੀਆ ਲਾਇਆ। ਕੈਂਚੀਆਂ ਕੁੰਚੀਆਂ ਦੇਖੋ ਬਾਈ ਕਿੰਨੀਆਂ ਮਜ਼ਬੂਤ ਪਾਈਆਂ ਹੋਈਆਂ ਨੇ। ਤੇ ਉੱਤੇ ਆਹ ਜਿਹੜਾ ਆਪਣਾ ਸਿਸਟਮ ਇਹਨਾਂ ਨੇ ਬਣਾਇਆ ਹੋਇਆਗਾ, ਇਹ ਧੁੱਪ ਧੱਪ ਤੋਂ ਲਾਇਆ ਵੀਰੇ, ਤੇ ਪਾਣੀ ਪੂਣੀ ਦੀ ਵੀ ਕੱਲ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਬਾਕੀ ਬਾਈ ਨੇ ਪਹਿਲਾਂ ਪਿਛਲੇ ਸਾਲ ਇਹ ਕੰਮ ਸ਼ੁਰੂ ਕੀਤਾ ਸੀਗਾ, ਇੱਕ ਲਾਟ ਇੱਥੋਂ ਸੇਲ ਕਰ ਚੁੱਕੇ ਨੇ। ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਮੁਰਗੀਆਂ ਕਿਹੜੀਆਂ ਕਿਹੜੀਆਂ ਤੇ ਕਿਹੜੀਆਂ ਨਸਲ ਦੀਆਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਹਨਾ। ਤੇ ਸਾਰੀਆਂ ਇਹ ਜਿਹੜੀਆਂ ਮੁਰਗੀਆਂ ਨੇ ਬਾਈ ਦੇਸੀ ਆਂਡੇ ਵਾਲੀਆਂ ਨੇ, ਬਲੈਲਰ ਇਹਦੇ ਵਿੱਚ ਕੋਈ ਮੁਰਗੀ ਨਹੀਂ ਹੈਗੀ ਤੇ ਸਾਰੇ ਦੇਸੀ ਆਂਡੇ ਤਿਆਰ ਹੁੰਦੇ ਨੇ ਇੱਥੇ। ਤੇ ਆਪਾਂ ਬਾਕੀ ਦੀ ਜਾਣਕਾਰੀ ਲੈਂਦੇ ਆ ਦੰਮੂ ਤੋਂ, ਇਹ ਦੱਸਦਾ ਤੁਹਾਨੂੰ ਬਾਈ। ਲਓ ਬਾਈ।
ਪਹਿਲਾਂ ਵੀ ਆਪਾਂ ਇਕੱਲੀ ਆਰ ਆਈ ਆਰ ਪਾਈ ਸੀ ਪਿਛਲੇ ਸਾਲ, ਫਿਰ ਜਿਵੇਂ ਜਿਵੇਂ ਪਤਾ ਲੱਗਿਆ ਫਿਰ ਐਤਕੀ ਬਲੈਕ ਐਸਟਰੋ ਵੀ ਪਾ ਲਈ। ਵਿੱਚ ਆਪਾਂ ਪੰਜਾਹ ਕੁ ਮੁਰਗੇ ਚਿੱਟੇ ਲਿਆਂਦੇ, ਕਿਉਂਕਿ ਚਿੱਟਿਆਂ ਦੀ ਵੀ ਡਿਮਾਂਡ ਸੀ। ਜਿਵੇਂ ਆਹ ਲੋਕ ਚੱਲਦਾ ਹੀ ਬਈ ਸੁੱਖਾਂ ਸਾਖਾਂ ਵਾਲਾ ਕੋਈ ਮੰਗ ਲੈਂਦਾ ਵੀ ਚਿੱਟਾ ਮੁਰਗਾ ਦਿਓ ਸਾਨੂੰ, ਫਿਰ ਆਪਾਂ ਵਿੱਚ ਪੰਜਾਹ ਕੁ ਚਿੱਟੇ ਵੀ ਪਾ ਲਏ ਸੀਗੇ।
ਹਾਂਜੀ, ਠੀਕ ਹੈ ਵੀਰੇ।
ਬਾਕੀ ਆਰ ਆਈ ਆਰ ਤੇ ਬਲੈਕ ਐਸਟਰੋਪ ਦਾ ਹੀ ਆਪਣਾ।
ਜਿਹੜਾ ਤੁਸੀਂ ਪਿਛਲੇ ਸਾਲ ਲਾਟ ਵੇਚਿਆ ਹੈਗਾ, ਉਹਦੇ ਵਿੱਚ ਆਪਾਂ ਨੂੰ ਕਿੰਨਾ ਕੁ ਫਾਇਦਾ ਹੋਇਆ ਬਾਈ?
ਪਿਛਲੀ ਵਾਰ ਐ ਸੀ ਬਈ ਪਹਿਲੀ ਵਾਰ ਸੀਗਾ ਤਾਂ ਕਰਕੇ ਨਾ ਬਾਲਾ ਉਹ ਨਹੀਂ ਹੋਇਆ ਵੀ ਆਪਦਾ ਖਰਚਾ ਕੱਢ ਗਈ ਸੀ ਮੁਰਗੀ ਮੁਰਗੀ ਵੀ ਆਪਾਂ ਨੂੰ ਹਿਸਾਬ ਹੀ ਆਇਆ ਪਿਛਲੀ ਵਾਰ ਬਿਮਾਰੀਆਂ ਦਾ, ਕਿਉਂਕਿ ਨਵੇਂ ਬੰਦੇ ਸੀ, ਐਕਸਪੀਰੀਅੰਸ ਨਹੀਂ ਸੀਗਾ।
ਠੀਕ ਹੈ ਜੀ,
ਬਸ ਪਿਛਲੀ ਸਾਲ ਤਾਂ ਨੌਲੇਜ ਹੀ ਲਈ ਆਪਾਂ ਸਾਰੀ ਇਹ ਤੋਂ।
ਠੀਕ ਹੈ, ਠੀਕ ਹੈ। ਤੇ ਬਾਕੀ ਹੁਣ ਵਧੀਆ ਪੈਸੇ ਬਚੀ ਜਾਂਦੇ ਨੇ?
ਹਾਂ ਹੁਣ ਠੀਕ ਹੈ ਬਈ, ਹੁਣ ਜਿਵੇਂ ਅੱਗੇ ਆਂਡਾ ਆਊਗਾ ਆਪਣਾ, ਮੁਰਗੀ ਆਂਡੇ ਦੇਣ ਲੱਗੀ, ਫਿਰ ਉਹ ਸੇਲ ਹੋਇਆ ਕਰੂਗਾ। ਹੁਣ ਜਿਵੇਂ ਆਪਾਂ ਵਿੱਚੋਂ ਥੋੜੇ ਜਿਹੇ ਵੇਚ ਦਿੰਦੇ ਹਾਂ ਕਿ ਫੀਡ ਦਾ ਸਰਕਲ ਚਲਾਉਣ ਨੂੰ, ਉਹ ਇਹ ਤੋਂ ਬਾਅਦ ਅਗਲੀ ਕਮਾਈ ਹੈਗੀ ਆ।
ਠੀਕ ਹੈ ਜੀ,
ਹੁਣ ਪੰਦਰਾਂ ਦਿਨਾਂ ਤੋਂ ਆਪਣੀ ਕਮਾਈ ਸ਼ੁਰੂ ਹੋ ਜੂਗੀ ਇਹ ਤੋਂ।
ਠੀਕ ਹੈ, ਠੀਕ ਹੈ ਬਾਈ। ਇਹਨਾਂ ਨੂੰ ਫੀਡ ਤੇ ਕਿੰਨੀ ਕੁ ਫੀਡ ਖਾ ਜਾਂਦੇ ਨੇ? ਤੇ ਇਸ ਟਾਈਮ ਜਿਹੜੇ ਆਪਣੇ ਮਤਲਬ ਇੱਥੇ ਫਿਰਦੇ ਨੇਗੇ ਸੈੱਟ ਦੇ ਵਿੱਚ ਮੁਰਗੇ ਮੁਰਗੀਆਂ, ਇਹ ਕਿੰਨੇ ਕੁ ਹੋਣੇ ਇਸ ਟਾਈਮ?
ਇਹ ਬਾਈ ਹੁਣ ਸੱਤ ਸੌ ਦੇ ਕਰੀਬ ਰਹਿ ਗਏ, ਬਾਕੀ ਪੰਦਰਾਂ ਸੌ ਪਾਏ ਸੀ ਆਪਾਂ, ਉਹ ਫੀਡ ਦਾ ਸਰਕਲ ਚਲਾਉਣ ਵਾਸਤੇ ਵਿੱਚੋਂ ਜਿੰਨੇ ਕੁ ਆਪਾਂ ਨੂੰ ਚਾਹੀਦੇ ਸੀ ਰੱਖ ਲਏ, ਬਾਕੀ ਆਪਾਂ ਸੇਲ ਕਰਤੇ।
ਠੀਕ ਹੈ ਵੀਰੇ। ਤੇ ਫੀਡ ਇਹਨਾਂ ਦਾ ਕਿੰਨਾ ਕੁ ਖਰਚਾ ਡੇਲੀ ਦਾ, ਕਿੰਨੀ ਕੁ ਫੀਡ ਲੱਗ ਜਾਂਦੀ ਹੈ?
ਹਜ਼ਾਰ ਕੁ ਮੁਰਗਾ ਮੰਨ ਕੇ ਚੱਲੋ ਬਾਈ ਖਾ ਜਾਂਦਾ ਸੱਤਰ ਅੱਸੀ ਕਿਲੋ ਫੀਡ, ਬਣ ਜਾਂਦੀ ਹੈਗੀ ਚੌਵੀ ਪੱਚੀ ਸੌ ਦੀ ਦਿਨ ਦੀ।
ਠੀਕ ਹੈ ਵੀਰੇ, ਠੀਕ ਹੈ। ਤੇ ਬਾਕੀ ਜੇ ਕਿਸੇ ਨਵੇਂ ਭਰਾ ਨੇ, ਮੇਰੇ ਵਰਗੇ ਨੇ, ਮੁੰਡੇ ਨੇ ਕੰਮ ਕਰਨਾ ਹੋਵੇ, ਫਾਇਦਾ ਹੈਗਾ? ਤੇ ਸਿਰ ਖਪਾਈ ਕਿੰਨੀ ਕੁ ਆ ਬਾਈ, ਟਾਈਮ ਕਿੰਨਾ ਕੁ ਦੇਣਾ ਪੈਂਦਾ ਗਾ ਆਪਣੇ ਸਾਰੇ ਸਿਸਟਮ ਨੂੰ ਇਹਨੂੰ?
ਟਾਈਮ ਤਾਂ ਕੁਛ ਨਹੀਂ ਬਈ, ਪੰਦਰਾਂ ਮਿੰਟਾਂ 'ਚ ਤਾਂ ਹੱਦ ਫੀਡ ਪੈ ਜਾਂਦੀ ਹੈ, ਚਾਹੇ ਪੱਚੀ ਸੌ ਬੱਚਾ ਹੋਵੇ।
ਠੀਕ ਹੈ,
ਤੇ ਬਾਕੀ ਜੇ ਕਿਸੇ ਨੇ ਕਰਨਾ ਹੈ ਪਹਿਲਾਂ ਸੌ ਕੁ ਬੱਚਾ ਘਰੇ ਰੱਖ ਕੇ ਦੇਖ ਲੇ, ਕਿਉਂਕਿ ਐ ਨਹੀਂ ਪਤਾ ਕਿਹੜੀ ਬਿਮਾਰੀ ਕਦੋਂ ਖੜੀ ਹੋ ਜੇ ਬਈ, ਇਹ 'ਚ ਇਹ ਪੰਗਾ ਹੈਗਾ ਵੀ ਜੇ ਨੌਲੇਜ ਹੋਊ ਬੰਦਾ ਸਾਂਭ ਲੂਗਾ, ਨਹੀਂ ਬਸ ਰੁੜ ਜਾਂਦੇ ਨੇ ਬਈ।
ਠੀਕ ਹੈ,
ਵੀ ਊਂ ਐ ਬਲੈਲਰ ਨਾ ਹੋਏ ਬੱਚੇ ਤਾਂ ਇਹਨਾਂ ਦੀ ਇਮਿਊਨਿਟੀ ਸਿਸਟਮ ਹੈ ਜਿਹੜੀ ਉਹ ਸਟਰੋਂਗ ਹੈ। ਇਹ ਜੇ ਬਲੈਲਰ ਦਿਨ 'ਚ ਸੌ ਮਰਦਾ, ਇਹ ਜੇ ਸਿਰੇ ਵਾਲੀ ਬਿਮਾਰੀ ਲੱਗ ਗਈ ਇਹ 'ਚ ਹੱਦ ਦਸ ਹੀ ਮਰਨਗੇ, ਇਹਦਾ ਇਹ ਫਰਕ ਹੈ ਬਈ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਈ ਨੇ ਬਾਕੀ ਤੁਹਾਨੂੰ ਜਾਣਕਾਰੀ ਦੇਤੀ ਵੀਰੇ ਵੀ ਪਿਛਲੇ ਸਾਲ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਉਦੋਂ ਨੌਲੇਜ ਹੈ ਨਹੀਂ ਸੀ ਇਹਨਾਂ ਨੂੰ ਕੁਝ ਵੀ ਇਸ ਚੀਜ਼ ਦੇ ਬਾਰੇ, ਤੇ ਫੇਰ ਵੀ ਬਾਈ ਕਹਿੰਦਾ ਸਾਨੂੰ ਘਾਟਾ ਨਹੀਂ ਦੇ ਕੇ ਗਈ ਸੀ, ਵੀ ਸਾਡਾ ਵਧੀਆ ਸਰਕਲ ਚੱਲ ਗਿਆ ਸੀਗਾ, ਵੀ ਮਤਲਬ ਜਿੰਨੇ ਇਹਨਾਂ ਨੇ ਪੈਸੇ ਲਾਏ ਸੀ ਉਹ ਪੂਰੇ ਕਰ ਲਏ ਸੀਗੇ। ਤੇ ਸੈਕਿੰਡ ਸੀਜ਼ਨ ਆ ਇਹ, ਤੇ ਹੁਣ ਬਾਈ ਨੇ ਪੰਦਰਾਂ ਸੌ ਬੱਚੇ ਪਾਏ ਸੀਗੇ ਲਿਆ ਕੇ, ਨਵੀਂ ਸਟਾਰਟਿੰਗ ਕੀਤੀ ਸੀ। ਹੁਣ ਅੱਠ ਸੌ ਬੱਚਾ ਇੱਥੇ ਫਿਰਦਾ ਹੋਣਾ ਤੇ ਚਾਰ ਕੁ ਮਹੀਨਿਆਂ ਤੱਕ ਇਹਨਾਂ ਨੇ ਆਂਡੇ ਦੇਣੇ ਦੁਬਾਰ ਤੋਂ ਸਟਾਰਟ ਕਰ ਦੇਣੇ ਨੇ ਵੀਰੇ। ਤੇ ਬਾਕੀ ਹੁਣ ਬਾਈ ਕਹਿੰਦਾ ਵੀ ਮਤਲਬ ਫੀਡ ਦਾ ਖਰਚਾ ਤੁਹਾਨੂੰ ਦੱਸ ਹੀ ਦਿੱਤਾ, ਪੱਚੀ ਸੌ ਦੇ ਕਰੀਬ ਆਗਾ, ਤੇ ਕੋਈ ਜ਼ਿਆਦਾ ਸਿਰ ਖਪਾਈ ਹੈ ਨਹੀਂ ਬਾਈ, ਪੰਦਰਾਂ ਤੋਂ ਵੀਹ ਮਿੰਟਾਂ ਦਾ ਪ੍ਰੋਸੈਸ ਆ। ਬਾਕੀ ਬਚਤ ਵਧੀਆ, ਤੇ ਭਰਾ ਨੇ ਤੁਹਾਨੂੰ ਦੱਸ ਵੀ ਦਿੱਤਾ ਵੀ ਜੇ ਕਿਸੇ ਨਵੇਂ ਭਰਾ ਨੇ ਕੰਮ ਸ਼ੁਰੂ ਕਰਨਾ ਤਾਂ ਉਹ ਥੋੜੇ ਤੋਂ ਕਰੋ ਬਾਈ, ਪਹਿਲਾਂ ਪੰਜਾਹ ਸੌ ਮੁਰਗਾ ਲਿਆ ਕੇ, ਮੁਰਗੀਆਂ ਲਿਆ ਕੇ ਛੱਡੋ ਤੇ ਉਹਦੇ ਬਾਰੇ ਨੌਲੇਜ ਇਕੱਠੀ ਕਰੋ। ਬਿਮਾਰੀਆਂ ਵੀ ਆਉਂਦੀਆਂ ਨੇ ਕਿਉਂਕਿ ਮੁਰਗਿਆਂ ਦੇ ਵਿੱਚ ਬਹੁਤ ਜ਼ਿਆਦਾ, ਜਿੱਦਾਂ ਨੇ ਹੁਣ ਦੱਸਿਆ ਹੀ ਹੈ ਬਾਈ ਵੀ ਜਿਹੜੇ ਬਲੈਲਰ ਮੁਰਗੇ ਮੁਰਗੀਆਂ ਹੁੰਦੀਆਂ ਨੇ ਉਹਨਾਂ ਨੂੰ ਬਿਮਾਰੀ ਜ਼ਿਆਦਾ ਪੈਂਦੀ ਹੈ। ਜਿਹੜੀਆਂ ਇਹ ਮੁਰਗੀਆਂ ਨੇ ਰੱਖੀਆਂ ਹੋਈਆਂ ਨੇ, ਜੇ ਉਹ ਸੌ ਮੁਰਗਾ ਮੁਰਗੀ ਮਰਦੀ ਆ ਤਾਂ ਇਹ ਸਿਰਫ ਦਸ ਮਰਦੇ ਨੇਗੇ। ਤੇ ਬਾਕੀ ਇਹਨਾਂ ਦੇ ਵਿੱਚ ਵਧੀਆ ਫਾਇਦਾ ਗਾ, ਤੇ ਕਿਸੇ ਵੀ ਭਰਾ ਨੇ ਇਹ ਕੰਮ ਕਰਨਾ ਤਾਂ ਬਾਈ ਨਾਲੇ ਤਾਂ ਬੰਦਾ ਫ੍ਰੀ ਹੈਗਾ, ਆਪਦੇ ਘਰੇ ਰਹਿ ਸਕਦਾ, ਹੋਰ ਵੀ ਕੰਮ ਸਾਰੇ ਦਿਨ ਦੇ ਵਿੱਚ ਉਹ ਕਰ ਸਕਦਾ, ਕਿੱਦਾਂ ਖੇਤੀਬਾੜੀ ਦਾ ਨਾਲ ਕੰਮ ਆ ਤਾਂ ਕੋਈ ਅੜਚਨਬਾਜ਼ੀ ਨਹੀਂ ਹੈਗੀ। ਤੇ ਇਹ ਵਧੀਆ ਇਨਵੈਸਟਮੈਂਟ ਆ, ਆਪਾਂ ਕਰ ਸਕਦੇ ਆ। ਤੇ ਸੈਟਲਮੈਂਟ ਤਾਂ ਅਸੀਂ ਤਾਂ ਵਧੀਆ ਬਣਾਈ ਹੋਈ ਆ, ਬਾਕੀ ਤੁਹਾਡੇ ਤੇ ਆ ਵੀ ਤੁਸੀਂ ਖਰਚਾ ਕਿੰਨਾ ਕੁ ਕਰਦੇ ਹੋ ਤੇ ਕਿੰਨਾ ਕੁ ਵਧੀਆ ਬਣਾਉਂਦੇ ਹੋਗੇ। ਤੇ ਅੱਗੇ ਆਪਾਂ ਦਮੂ ਦੇ ਨਾਲ ਹੋਰ ਜਾਣਕਾਰੀ ਇਕੱਠੀ ਕਰ ਦਿਆਂਗੇ ਤੇ ਕਰਵਾਉਣੇ ਆ ਗੱਲਬਾਤ। ਲਓ ਬਾਈ, ਹੁਣ ਆਪਾਂ ਤੁਹਾਨੂੰ ਨਾ ਇੱਧਰ ਬਾਈ ਨੇ ਡਰਿੰਕਰ ਲਾਏ ਹੋਏ ਨੇ ਪਾਣੀ ਵਾਲੇ, ਠੀਕ ਹੈ। ਇਹ ਆਟੋਮੈਟਿਕ ਆ, ਜਿੰਨਾ ਪਾਣੀ ਮੁਰਗੀ ਇਹਦੇ ਵਿੱਚੋਂ ਪੀ ਲੈਂਦੀ ਆ ਓਨਾ ਹੀ ਵਾਪਸ ਆ ਜਾਂਦਾ। ਤੇ ਆਹ ਦੇਖੋ, ਆਹ ਸਿਸਟਮ ਹੈਗਾ, ਦਮੂ ਨੇ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਦੇਖੋ ਐਵੇਂ ਪਾਣੀ ਆਪਦੇ ਆਪ ਆਈ ਜਾਂਦਾ। ਬਾਕੀ ਬਾਹਰ ਟੈਂਕੀਆਂ ਪੱਕੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਹੈਗੇ ਨੇ ਆਪਣੇ ਫੀਡਰ ਆ, ਇਹ ਫੀਡਰਾਂ ਦੇ ਵਿੱਚ ਦੋ ਟਾਈਮ ਹੀ ਫੀਡ ਪੈਂਦੀ ਆ, ਸਵੇਰੇ ਤੇ ਸ਼ਾਮ। ਤੇ ਮੈਂ ਕਈ ਪੋਲਟਰੀ ਫਾਰਮਾਂ ਤੇ ਜਾ ਕੇ ਦੇਖਿਆ ਬਾਈ, ਉੱਥੇ ਨਾ ਫੀਡਰ ਫੁੱਲ ਰਹਿੰਦੇ ਨੇਗੇ ਫੀਡ ਦੇ, ਕਿਉਂਕਿ ਆਪਾਂ ਜਾਂਦੇ ਰਹਿੰਦੇ ਆ ਕਈ, ਕਈ ਵਾਰੀ ਵੀਡੀਓ ਤਾਂ ਆਪਾਂ ਬਣਾਈ ਨਹੀਂ, ਪਰ ਆਪਾਂ ਦੇਖੀ ਆਹ ਚੀਜ਼, ਫੀਡਰ ਉੱਥੇ ਫੁੱਲ ਹੁੰਦੇ ਨੇ ਤੇ ਇਹਦੇ ਫੀਡਰ ਖਾਲੀ ਪਏ ਨੇ। ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆਂਗੇ, ਉਹ ਤੁਹਾਨੂੰ ਦੱਸਦਾ ਦਮੂ ਬਈ ਇਹਦਾ ਕੀ ਚੱਕਰ ਹੈਗਾ, ਫੀਡਰਾਂ ਦੇ ਵਿੱਚ ਫੀਡ ਕਿਉਂ ਨਹੀਂ ਹੈਗੀ ਹਨਾ। ਤੇ ਬਾਕੀ ਤੁਹਾਨੂੰ ਹੁਣ ਦਮੂ ਦੱਸੂਗਾ। ਤੇ ਲਓ ਬਾਈ, ਹੁਣ ਆਪਾਂ ਦਮੂ ਨੂੰ ਪੁੱਛਦੇ ਆਂ ਵੀ ਆਹ ਫੀਡਰਾਂ ਦੇ ਵਿੱਚ ਫੀਡ ਕਿਉਂ ਨਹੀਂ ਹੈਗੀ ਇਸ ਟਾਈਮ, ਤੇ ਬਾਕੀ ਦੀ ਜਾਣਕਾਰੀ ਇਹ ਤੁਹਾਨੂੰ ਖੁਦ ਦੇਊਗਾ ਵੀਰੇ।
ਇਹ ਬਾਈ ਆਪਾਂ ਨਾ ਜਿਵੇਂ ਦੁਪਹਿਰ ਇੱਕ ਤਾਂ ਫੀਡ ਗਰਮ ਹੁੰਦੀ ਹੈ, ਇੱਕ ਤੁਹਾਨੂੰ ਪਤਾ ਹੀ ਹੁਣ ਮੌਸਮ ਆਪਣੇ ਕਿੰਨਾ ਗਰਮ ਹੈਗਾ, ਉਹਦੇ ਕਰਕੇ ਫਿਰ ਮੁਰਗੀ ਨੂੰ ਦਿੱਕਤ ਕਰਦਾ।
ਹਾਂਜੀ,
ਠੰਡੇ ਟਾਈਮ ਹੀ ਪਾਉਣਾ ਆਪਾਂ ਫੀਡ, ਜਿਵੇਂ ਸਵੇਰੇ ਪਾਉਂਦੇ ਅੱਠ ਕੁ ਵਜੇ, ਉਦੋਂ ਵਧੀਆ ਮੌਸਮ ਠੰਡਾ ਹੁੰਦਾ, ਜਾਂ ਪੰਜ ਛੇ ਵਜੇ ਹੱਥ ਨੇ ਪਾਉਂਦੇ, ਉਦੋਂ ਵੀ ਮੌਸਮ ਵਧੀਆ ਹੋ ਜਾਂਦਾ ਹੈਗਾ।
ਠੀਕ ਹੈ ਵੀਰੇ। ਤੇ ਬਾਕੀ ਬਈ ਅੱਗੇ ਸਰਦੀਆਂ ਆਈ ਜਾਂਦੀਆਂ ਨੇ, ਮੌਸਮ ਚੇਂਜ ਹੋਊਗਾ। ਚਲੋ ਇਹ ਤਾਂ ਤੁਸੀਂ ਗਰਮੀਆਂ ਦਾ ਪ੍ਰੋਸੈਸ ਦੱਸਤਾ ਆਪਦਾ ਹਨਾ, ਵੀ ਗਰਮੀਆਂ ਦੇ ਵਿੱਚ ਤੁਸੀਂ ਗਰਮੀ ਦੇ ਕਾਰਨ ਦੁਪਹਿਰੇ ਨਹੀਂ ਪਾਉਂਦੇ ਫੀਡ ਆ, ਕਿਉਂਕਿ ਫੀਡ ਗਰਮ ਹੁੰਦੀ ਆ ਮੁਰਗਿਆਂ ਦੀ, ਤੇ ਉਹਦੇ ਕਾਰਨ ਤੁਸੀਂ ਸਵੇਰੇ ਤੇ ਸ਼ਾਮ ਪਾਉਂਦੇ ਹੋ। ਅੱਗੇ ਫਿਰ ਸਰਦੀਆਂ ਆਉਣਗੀਆਂ ਬਾਈ, ਤੇ ਦੁਪਹਿਰ ਦੇ ਵਿੱਚ ਧੁੱਪ ਵੀ ਜ਼ਰੂਰੀ ਰਹੂਗੀ, ਫਿਰ ਤੁਸੀਂ ਕੀ ਪ੍ਰੋਸੈਸ ਕਰੋਗੇ ਇਹਦਾ?
ਬਾਈ ਆਪਣੇ ਆਹ ਲੱਗੇ ਹੋਏ ਆ ਪੜਦੇ, ਜਿਵੇਂ ਹੁਣ ਧੁੱਪ ਉਧਰਲੀ ਸਾਈਡ ਆਉਂਦੀ ਹੈ, ਹੁਣ ਤਾਂ ਜਿਵੇਂ ਸੂਰਜ ਢਲ ਗਿਆ, ਉਹ ਸਾਰੇ ਆਪਣਾ ਧੁੱਪ ਹੀ ਰਹਿੰਦੀ ਹੈ ਸਾਰੇ ਫਾਰਮ 'ਚ, ਉਹ ਆਪਾਂ ਪੜਦੇ ਚੱਕ ਦਿੰਦੇ ਹੁੰਦੇ ਆਗੇ।
ਠੀਕ ਆ, ਠੀਕ ਹੈ, ਠੀਕ ਆ,
ਤੇ ਸਿਆਲਾਂ 'ਚ ਫਿਰ ਆਪਾਂ ਆਹ ਪੜਦੇ ਦੋ ਲੱਗੇ ਹੋਏ, ਇੱਕ ਤਾਂ ਆਪਣੇ ਆਹ ਪੜਦਾ ਲੱਗਿਆ ਹੋਇਆ ਹੈਗਾ, ਇੱਕ ਇਹਦੇ ਪਿੱਛੇ ਲੱਗਿਆ ਹੋਇਆ ਹੈਗਾ, ਉਹ ਆਪਾਂ ਦੋਹੇ ਡੇਕ ਦਿੰਦੇ ਆ ਰਾਤ ਨੂੰ, ਦਿਨੇ ਇਹ ਉੱਤੇ ਰਹਿੰਦਾ ਜਿੰਨਾ ਚਿਰ ਧੁੱਪ ਹੁੰਦੀ ਹੈ।
ਠੀਕ ਹੈ ਵੀਰੇ। ਠੀਕ ਆ। ਤੇ ਬਾਕੀ ਮੈਂ ਫੀਡ ਦੇ ਬਾਰੇ ਤੁਹਾਨੂੰ ਪੁੱਛਣਾ ਵੀ ਸਰਦੀ ਦੇ ਵਿੱਚ ਤੁਸੀਂ ਫੀਡ ਦਾ ਕਿਵੇਂ ਸਿਸਟਮ ਕਰੋਗੇ, ਇੱਕ ਟਾਈਮ ਰੱਖੋਗੇ ਜਾਂ ਦੋ ਟਾਈਮ ਜਾਂ ਦੁਪਹਿਰੇ ਕੀ ਕਰੋਗੇ ਹਨਾ ਸਿਸਟਮ, ਕਿਉਂਕਿ ਸਵੇਰੇ ਸਵੇਰੇ ਤਾਂ ਧੁੰਦ ਬਹੁਤ ਜ਼ਿਆਦਾ ਹੋਇਆ ਕਰੂ, ਠੰਡ ਹੋਇਆ ਕਰੂ ਵੀਰੇ, ਤੇ ਫੀਡ ਦਾ ਫਿਰ ਤੁਸੀਂ ਟਾਈਮਿੰਗ ਵਗੈਰਾ ਕੀ ਰੱਖੋਗੇ ਅੱਗੇ?
ਬਸ ਫਿਰ ਉਦੋਂ ਦਸ ਹੋ ਜਾਂਦੀ ਹੈ ਬਾਈ, ਤੇ ਉਹ 'ਚ ਹੀ ਹੱਥ ਨੇ ਛੇਤੀ ਪੈ ਜਾਂਦੀ ਹੈ ਫੀਡ, ਟਾਈਮ ਤਾਂ ਸੇਮ ਹੀ ਰਹਿੰਦਾ ਫੀਡ ਦਾ।
ਠੀਕ ਆ, ਮਤਲਬ ਸਰਦੀਆਂ ਦੇ ਵਿੱਚ ਵੀ ਟਾਈਮ ਆਹੀ ਰਹਿੰਦਾ ਗਾ।
ਹਾਂ।
ਤੇ ਬਾਕੀ ਤੁਸੀਂ ਆਹ ਸਿਸਟਮ ਵਧੀਆ ਜਾਲੀ ਵਾਲਾ ਬਣਾਇਆ ਹੋਇਆ ਵੀ ਸਾਰੀਆਂ ਕੰਧਾਂ ਕਿਉਂ ਨਹੀਂ ਉੱਚੀਆਂ ਕੀਤੀਆਂ ਕੱਲ ਨੂੰ, ਤੇ ਇਹਦੇ ਬਾਰੇ ਵੀ ਨੌਲੇਜ ਆਪਾਂ ਨੂੰ ਦੇ ਦਿਓ ਹਨਾ, ਤੇ ਸਾਰੇ ਭਰਾਵਾਂ ਨੂੰ ਪਤਾ ਲੱਗੇ ਵੀ ਆਹ ਵੀ ਇਹਦਾ ਕੀ ਫਾਇਦਾ ਹੈਗਾ। ਤੁਸੀਂ ਜਾਲੀਆਂ ਲਾਈਆਂ ਨੇ, ਥੱਲੇ ਤੁਸੀਂ ਦੀਵਾਰ ਕੀਤੀ ਹੋਈ ਆ, ਉੱਪਰ ਜਾਲੀਆਂ ਲਾਈਆਂ ਨੇ, ਤੇ ਇਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਓ ਵੀਰੇ।
ਪੋਲਟਰੀ ਫਾਰਮ 'ਚ ਸਾਰਿਆਂ ਨਾਲੋਂ ਵੱਡੀ ਦਿੱਕਤ ਬਈ ਆਹੀ ਹੁੰਦੀ ਹੈ, ਜਦੋਂ ਸਿੱਧੀ ਹਵਾ ਵੱਜਦੀ ਹੈ ਨਾ ਮੁਰਗੇ ਨੂੰ, ਉਹ ਬਿਮਾਰ ਹੋ ਜਾਂਦਾ, ਸੀ ਆਰ ਡੀ ਹੁੰਦੀ ਹੈ ਜਿਹੜੀ, ਉਹ ਹੋ ਜਾਂਦੀ ਹੈ ਮੁਰਗੇ ਨੂੰ, ਉਹਦੇ ਕਰਕੇ ਫਿਰ ਬਾਹਲਾ ਨੁਕਸਾਨ ਹੋ ਜਾਂਦਾ।
ਹਾਂਜੀ,
ਤਾਂ ਕਰਕੇ ਆਪਾਂ ਇੰਨੀ ਇੰਨੀ ਕੁ ਕੰਧ ਰੱਖੀ ਆ ਵੀ ਜਿਹੜੀ ਸਿੱਧੀ ਹਵਾ ਵੱਜੇ ਉਹ ਮੁਰਗਿਆਂ ਤੱਕ ਨਾ ਆਵੇ, ਤਾਂ ਕਰਕੇ ਬਈ ਇਹ ਕੰਧਾਂ ਕਰੀਆਂ ਹੋਈਆਂ ਇੰਨੀਆਂ ਇੰਨੀਆਂ ਕੁ ਤਾਂ ਕਿ ਕੋਈ ਆਪਣਾ ਨੁਕਸਾਨ ਨਾ ਹੋਵੇ ਜਾਨਵਰ ਦਾ।
ਠੀਕ ਆ, ਠੀਕ ਹੈ ਵੀਰੇ। ਤੇ ਬਾਈ ਹੁਣ ਨਾ ਆਪਾਂ ਇੱਕ ਜਾਣਕਾਰੀ ਦਮੂ ਤੋਂ ਹੋਰ ਲੈਂਦੇ ਆ ਵੀ ਜਿਹੜੇ ਇਹਨੇ ਬੱਚੇ ਪਾਏ ਸੀਗੇ ਜਦੋਂ ਸਟਾਰਟਿੰਗ 'ਚ ਲਿਆ ਕੇ ਪਾਏ ਸੀ, ਉਹ ਕਿੰਨੇ ਟਾਈਮ ਦੇ ਸੀਗੇ ਜਿਸ ਦਿਨ ਇਹ ਲੈ ਕੇ ਆਇਆ ਸੀਗਾ, ਤੇ ਕਿੰਨੇ ਟਾਈਮ ਦੇ ਵਿੱਚ ਮੁਰਗਾ ਮੁਰਗੀ ਬਣ ਕੇ ਤਿਆਰ ਹੋ ਜਾਂਦੇ ਨੇ, ਤੇ ਇਹ ਆਂਡੇ ਦੇਣੀਆਂ ਸਟਾਰਟ ਕਦੋਂ ਤੱਕ ਕਰ ਦਿੰਦੀਆਂ ਨੇ, ਤੇ ਅੱਗੇ ਆਂਡਾ ਕਿੰਨੇ ਰੁਪਈਆਂ ਦਾ ਵਿਕਦਾ, ਇਹ ਸਾਰੀ ਨੌਲੇਜ ਆਪਾਂ ਦਮੂ ਤੋਂ ਲੈਂਦੇ ਆ ਤੇ ਦੱਸਦਾ ਦਮੂ ਅੱਗੇ ਤੁਹਾਨੂੰ। ਵੀ ਵੀਰੇ ਜਿਹੜੇ ਤੁਸੀਂ ਇਹਦੇ ਵਿੱਚ ਫਾਰਮ ਦੇ ਵਿੱਚ ਆਪਣੇ ਹੁਣ ਬੱਚੇ ਲਿਆ ਕੇ ਛੱਡੇ ਸੀ, ਉਹ ਕਿੰਨੇ ਦਿਨਾਂ ਦੇ ਛੱਡੇ ਸੀਗੇ?
ਉਹ ਬਾਈ ਜਿਵੇਂ ਅੱਜ ਆਂਡੇ ਚੋਂ ਨਿਕਲਿਆ, ਅਗਲੇ ਦਿਨ ਹੀ ਆਪਣੇ ਕੋਲ ਆ ਜਾਂਦਾ ਹੈਗਾ।
ਅੱਛਾ ਅੱਛਾ, ਠੀਕ ਹੈ ਵੀਰੇ। ਇੱਕ ਦਿਨ ਦੇ ਬੱਚੇ ਲਿਆਏ ਸੀ ਤੁਸੀਂ?
ਹਾਂ, ਇੱਕ ਦਿਨ ਦੀ ਹੁੰਦੇ ਬਸ।
ਤੇ ਵੀਰੇ ਇੱਕ ਦਿਨ ਦੇ ਬੱਚੇ ਦੇ ਵਿੱਚ ਫਿਰ ਨੁਕਸਾਨ ਤਾਂ ਬਹੁਤ ਜ਼ਿਆਦਾ ਹੁੰਦਾ ਹੋਊਗਾ, ਬਚ ਜਾਂਦਾ ਬੱਚਾ?
ਨਾ ਬਾਈ, ਉਹ ਫਿਰ ਐਵੇਂ ਨਹੀਂ ਨਾ ਰਹਿੰਦਾ, ਜਿਹੜਾ ਉਹ ਆਪਣਾ ਛੋਟਾ ਖਾਨਾ ਆਪਾਂ ਅਲੱਗ ਬਣਾਇਆ ਹੋਇਆ, ਉਹਦੇ ਥੱਲੇ ਅਖਬਾਰ ਲੱਗਦੇ, ਨਿੱਕੇ ਡਰਿੰਕਰ ਤੇ ਫੀਡਰ ਲੱਗਦੇ ਆ, ਗੁੜ ਵਾਲਾ ਪਾਣੀ ਲੱਗਦਾ ਉਹਨਾਂ ਨੂੰ, ਇੰਨਾ ਨੁਕਸਾਨ ਨਹੀਂ ਹੁੰਦਾ, ਫੀਡ ਥੱਲੇ ਪੈਂਦੀ ਆ ਉਹਨਾਂ ਨੂੰ ਖੁੱਲੀ ਅਖਬਾਰਾਂ ਤੇ।
ਠੀਕ ਆ, ਠੀਕ ਹੈ, ਠੀਕ ਹੈ। ਮਤਲਬ ਅੱਗੇ ਗੁੜ ਵਾਲਾ ਪਾਣੀ ਵੀ ਪਾਉਣਾ ਪੈਂਦਾ ਇਹਨਾਂ ਨੂੰ, ਪੂਰੀ ਕੇਅਰ ਕਰਨੀ ਪੈਂਦੀ ਆ।
ਹਾਂ।
ਠੀਕ ਆ। ਉਹ ਸਾਰੇ ਭਰਾਵਾਂ ਨੂੰ ਵੀਰੇ ਉਹ ਚੀਜ਼ ਦੇ ਬਾਰੇ ਨਹੀਂ ਪਤਾ ਹੋਣਾ ਹਨਾ, ਤੇ ਮਤਲਬ ਇੱਕ ਦਿਨ ਦੀ ਬੱਚਾ ਲਿਆ ਕੇ ਪੋਲਟਰੀ ਫਾਰਮ ਦੇ ਵਿੱਚ ਛੱਡਿਆ ਸੀ, ਤੇ ਬਾਕੀ ਇਹਨੇ ਕਿਵੇਂ ਕਿਵੇਂ ਸਾਂਭ ਸੰਭਾਲ ਕੀਤੀ ਆ, ਉਦੋਂ ਤੁਹਾਡਾ ਨੁਕਸਾਨ ਹੋਇਆ ਥੋੜਾ ਬਹੁਤਾ ਜਾਂ ਨਹੀਂ ਹੋਇਆ ਵੀਰੇ? ਸਾਰੇ ਬਾਲ ਹੋ ਗਏ?
ਜਿਵੇਂ ਬਈ ਆਪਾਂ ਪੰਦਰਾਂ ਸੌ ਬੱਚਾ ਪਾਉਣੇ ਹੈਗੇ, ਜਮਾਂ ਆਂਡੇ ਤੱਕ ਆਉਂਦਾ ਆਉਂਦਾ ਦੋ ਸੌ ਦਾ ਬਈ ਹੋ ਹੀ ਜਾਂਦਾ ਹੈਗਾ, ਕਿਉਂਕਿ ਸਾਹਾਂ ਵਾਲੀ ਚੀਜ਼ ਆ ਬਈ।
ਹਾਂਜੀ,
ਬਾਕੀ ਮੁਰਗੇ ਦੀ ਇਮਿਊਨਿਟੀ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਹੁੰਦੀ ਹੈਗੀ।
ਠੀਕ ਹੈ ਵੀਰੇ। ਤੇ ਬਾਕੀ ਦੋ ਸੌ ਬੱਚੇ ਦਾ ਨੁਕਸਾਨ ਆ ਬਾਈ ਨੇ ਆਪਾਂ ਨੂੰ ਦੱਸਿਆ ਵੀ ਵੀਰੇ ਹੋ ਜਾਂਦਾ, ਤੇਰਾਂ ਸੌ ਬੱਚਾ ਬਹਾਲ ਹੋ ਗਿਆ ਸੀ। ਤੇ ਇਹ ਜਿਹੜੀਆਂ ਮੁਰਗੀਆਂ ਨੇ ਵੀਰੇ ਕਿੰਨੇ ਟਾਈਮ ਦੇ ਵਿੱਚ ਮਤਲਬ ਤਿਆਰ ਹੋ ਜਾਂਦੀਆਂ ਨੇ, ਆਂਡਾ ਦੇਣ ਦੇ ਲਾਇਕ ਬਣ ਜਾਂਦੀ ਹੈ ਮੁਰਗੀ?
ਬਾਈ ਚੌਥੇ ਮਹੀਨੇ ਤੱਕ ਵਧੀਆ ਆਪਦਾ ਭਾਰ ਪੂਰਾ ਕਰ ਜਾਂਦੀ ਹੈ, ਸੋਲਾਂ ਸੌ ਗ੍ਰਾਮ ਦੇ ਨੇੜੇ ਲੱਗ ਜਾਂਦੀ ਹੈ। ਉਹ ਤੋਂ ਬਾਅਦ ਪੰਦਰਾਂ ਦਿਨ ਲੈ ਲੈਣਾ, ਵੀਹ ਦਿਨ ਲੈ ਲੈਣਾ, ਉਹ ਇਹਨਾਂ ਤੇ ਬਾਕੀ ਬਰੀਡ ਤੇ ਡਿਪੈਂਡ ਕਰਦਾ ਹੈਗਾ।
ਚਾਰ ਮਹੀਨਿਆਂ ਵਿੱਚ ਵਿੱਚ ਤਿਆਰ ਹੋ ਜਾਂਦੀ ਹੈ ਆਪਣੀ ਮੁਰਗੀ।
ਹਾਂ, ਚੌਥੇ ਮਹੀਨੇ ਤਿਆਰ ਹੋ ਜਾਂਦੀ ਹੈ, ਉਹ ਤੋਂ ਬਾਅਦ ਪੰਦਰਾਂ ਦਿਨ ਉਹ ਆਪਦੇ ਐਕਸਟਰਾ ਲੈ ਜਾਂਦੀਆਂ ਨੇਗੀਆਂ।
ਠੀਕ ਹੈ ਬਾਈ। ਤੇ ਮਤਲਬ ਅੱਗੇ ਸਰਦੀ ਆਈ ਜਾਂਦੀ ਹੈ, ਫਿਰ ਇਹਨਾਂ ਦਾ ਆਂਡੇ ਦਾ ਵੀਰੇ ਰੇਟ ਕੀ ਚੱਲਦਾ ਗਾ ਅੱਗੇ?
ਵੱਡੇ ਸ਼ਹਿਰਾਂ 'ਚ ਤਾਂ ਬਈ ਲੋਕ ਵੀਹ ਵੀ ਵੇਚੀ ਜਾਂਦੇ, ਪੰਦਰਾਂ ਵੀ ਵੇਚੀ ਜਾਂਦੇ। ਜੇ ਇਸ ਹਿਸਾਬ ਨਾਲ ਆਪਣਾ ਸ਼ਹਿਰ ਲੱਗਦਾ ਤੇ ਆਪਣੀ ਗ੍ਰਾਹਕੀ ਉਸ ਹਿਸਾਬ ਨਾਲ ਆਪਾਂ ਤੇਰਾਂ ਸਾਢੇ ਤੇਰਾਂ ਰੁਪਈਏ ਇਸ ਹਿਸਾਬ ਨਾਲ ਵਿਕਦਾ ਆਪਣਾ ਆਂਡਾ।
ਠੀਕ ਹੈ, ਇਕੱਠਾ ਲਾਟ ਚੁਕਾਉਣੇ ਹੋਗੇ।
ਹਾਂ, ਨਾ ਘਰਾਂ 'ਚ ਹੀ ਆਉਂਦਾ ਬਈ ਆਂਡਾ, ਜਿਵੇਂ ਕੋਈ ਟਰੇ ਲੈ ਗਿਆ, ਕੋਈ ਦੋ ਟਰੇਆਂ ਲੈ ਗਿਆ, ਆਪਣੇ ਫਾਰਮ ਤੋਂ ਹੀ ਵਿਕ ਜਾਂਦੇ ਸਾਰੇ, ਆਪਾਂ ਨੂੰ ਬਾਹਰ ਲੈ ਜਾਣ ਦੀ ਲੋੜ ਨਹੀਂ ਪੈਂਦੀ।
ਠੀਕ ਆ, ਠੀਕ ਆ। ਤੇ ਵੀਰੇ ਸਾਰੇ ਆਂਡੇ ਸਾਡੇ ਇੱਥੇ ਫਾਰਮ ਦੇ ਵਿੱਚ ਹੀ ਵਿਕ ਜਾਂਦੇ ਨੇ। ਬਾਈ ਨੇ ਸਾਨੂੰ ਦੱਸਿਆ ਵੀ ਵੀਰੇ ਤੇਰਾਂ ਰੁਪਏ ਰੇਟ ਚੱਲਦਾਗਾ ਆਂਡੇ ਦਾ ਸਰਦੀ ਦੇ ਵਿੱਚ। ਤੇ ਨੇੜੇ ਤੇੜੇ ਜਿਹੜੇ ਵੀ ਏਰੀਏ ਨੇ ਆਪਣੇ ਹਨਾ, ਜਿਹੜੇ ਆਪਣਾ ਬਲੌਗ ਦੇਖਦੇ ਨੇ ਭਰਾ, ਤੇ ਅੱਗੇ ਬਸ ਹੁਣ ਮੁਰਗੀਆਂ ਨੇ ਆਂਡੇ ਦੇਣੇ ਸਟਾਰਟ ਕਿੰਨੇ ਟਾਈਮ ਤੱਕ ਦਮੂ ਕਰਦੇ ਨੇ ਬਈ?
ਇਹ ਪੰਦਰਾਂ ਵੀਹ ਦਿਨ ਦਾ ਐਸਟੀਮੇਟ ਹੈਗਾ ਬਈ ਵੀ ਲੈ ਜਾਣਗੀਆਂ।
ਠੀਕ ਆ, ਠੀਕ ਹੈ, ਠੀਕ ਹੈ। ਤੇ ਵੀਹ ਕੁ ਦਿਨਾਂ ਤੱਕ ਬਾਈ, ਚਲੋ ਮਹੀਨਾ ਲਾ ਕੇ ਚੱਲੋ ਹੱਦ ਹਨਾ, ਤੇ ਹੱਦ ਮਹੀਨੇ ਕੁ ਤੱਕ, ਉਦੋਂ ਤੱਕ ਮੌਸਮ ਵੀ ਪੂਰੀ ਤਰ੍ਹਾਂ ਬਦਲ ਜੂਗਾ ਤੇ ਠੰਡ ਹੋ ਜੂਗੀ ਤੇ ਆਂਡਿਆਂ ਦਾ ਟਾਈਮ ਆ ਜੂਗਾ। ਜੇ ਕਿਸੇ ਭਰਾ ਨੂੰ ਨੇੜੇ ਤੇੜੇ ਚਾਹੀਦੇ ਵੀ ਨੇ ਟਰੇ, ਦੋ ਟਰੇਆਂ, ਤਾਂ ਆ ਕੇ ਲਿਜਾ ਸਕਦੇ ਹੋ। ਲਠੇਰਾ ਆਪਣਾ ਪਿੰਡ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਰਤੀਏ ਤੋਂ ਮਤਲਬ ਲਾ ਕੇ ਚੱਲੋ ਚਾਰ ਪੰਜ ਕਿਲੋਮੀਟਰ ਹੋਣਾ ਵੀਰੇ ਲਠੇਰਾ, ਤੇ ਜ਼ਿਆਦਾ ਦੂਰ ਨਹੀਂ। ਜੇ ਕਿਸੇ ਭਰਾ ਨੂੰ ਸ਼ਹਿਰ ਦੇ ਵਿੱਚ ਚਾਹੀਦੇ ਨੇ ਆਂਡੇ, ਤੇ ਵਧੀਆ ਆਂਡੇ ਨੇ, ਤੁਸੀਂ ਦੇਖ ਸਕਦੇ ਹੋ ਸਾਫ ਸਫਾਈ ਵੀ ਬਹੁਤ ਆ ਤੇ ਆਂਡਾ ਸਾਰਾ ਵਧੀਆ ਕੁਆਲਿਟੀ ਦਾ ਤਿਆਰ ਹੁੰਦਾ। ਐਵੇਂ ਲੋਕਾਂ ਵਾਲਾ ਕੰਮ ਨਹੀਂ ਹੈਗਾ ਬਈ ਦਿਖਾ ਕੇ ਕੁਝ ਹੋਰ ਵੇਚੀ ਜਾਈਏ, ਬਿਮਾਰੀਆਂ ਕਰੀ ਜਾਈਏ। ਇੱਥੇ ਸਾਫ ਸੁਥਰਾ ਆਂਡਾ ਤਿਆਰ ਹੁੰਦਾ ਤੇ ਜਿਹੜੇ ਵੀ ਭਰਾਵਾਂ ਨੂੰ ਇਹ ਚੀਜ਼ ਦੀ ਲੋੜ ਆ ਤਾਂ ਆ ਕੇ ਇੱਥੋਂ ਲਿਜਾ ਸਕਦੇ ਹੋਗੇ ਹਨਾ। ਤੇਰਾਂ ਰੁਪਏ ਆਂਡਾ ਗਾ ਤੇ ਬਾਕੀ ਦਮੂ ਜੇ ਕੋਈ ਆਉਂਦਾ ਤਾਂ ਮਾੜੀ ਮੋਟੀ ਲੈਸ ਮਿਲ ਜੂਗੀ।
ਹਾਂ ਬਾਈ, ਜੋ ਇਕੱਠੀਆਂ ਕੋਈ ਲੈਂਦਾ ਕੋਈ ਗੱਲ ਨਹੀਂ, ਉਹਦਾ ਕਰ ਦਾਂਗੇ।
ਠੀਕ ਆ ਵੀਰੇ।
ਬਾਕੀ ਆਪਣਾ ਰੇਟ ਜਾਇਜ਼ ਹੀ ਹੈ, ਤੇਰਾਂ ਰੁਪਏ 'ਚ ਸਾਢੇ ਕੁ ਤਿੰਨ ਸੌ ਦੀ ਟਰੇ ਬਣਦੀ ਹੈ। ਊਂ ਲੋਕ ਚਾਰ ਸੌ, ਪੰਜ ਸੌ, ਛੇ ਸੌ ਦੀ ਵੇਚੀ ਜਾਂਦੇ ਦੇਸੀ ਅੰਡੇ ਦੀ ਟਰੇ।
ਠੀਕ ਹੈ। ਤੇ ਬਾਕੀ ਬਾਈ ਜਾਇਜ਼ ਰੇਟ ਰੱਖਿਆ ਹੋਇਆ ਤੇ ਫੇਰ ਵੀ ਤੁਹਾਡਾ ਮਾਨ ਤਾਨ ਹੋ ਜਾਊਗਾ, ਕੋਈ ਚੱਕਰ ਨਹੀਂ। ਜੇ ਤੁਸੀਂ ਇਕੱਠੀਆਂ ਲੈ ਕੇ ਜਾਓਗੇ, ਪੰਜ ਸੱਤ ਦਸ ਟਰੇਆਂ ਲੈ ਕੇ ਜਾਂਦੇ ਹੋ, ਤਾਂ ਥੋੜੀ ਬਹੁਤੀ ਰਿਆਇਤ ਤੁਹਾਨੂੰ ਹੋਰ ਦੇ ਦਾਂਗੇ। ਬਾਕੀ ਦਮੂ ਨੇ ਦੱਸਿਆ ਵੀ ਸ਼ਹਿਰ ਦੇ ਵਿੱਚ ਵੀਹ ਰੁਪਏ ਆਂਡਾ ਪਹਿਲਾਂ ਹੀ ਵਿਕਦਾ ਤੇ ਇੱਥੇ ਆਪਣੇ ਆਂਡਾ ਤੇਰਾਂ ਰੁਪਈਆਂ ਦਾ ਦਿੰਨੇ ਆਪਾਂ, ਤੇ ਪਹਿਲਾਂ ਹੀ ਰਿਆਇਤ ਕੀਤੀ ਹੋਈ ਹੈ। ਤੇ ਬਾਕੀ ਕੋਈ ਵੀ ਭਰਾ ਜੇ ਚੱਲ ਕੇ ਆਊਗਾ, ਕਿਸੇ ਭਰਾ ਨੂੰ ਮਤਲਬ ਰੇਹੜੀਆਂ ਤੇ ਆਂਡੇ ਚਾਹੀਦੇ ਹੁੰਦੇ ਨੇ ਜਾਂ ਕੋਈ ਹੋਰ ਸਿਸਟਮ ਵਾਸਤੇ ਚਾਹੀਦੇ ਨੇ, ਇਕੱਠੇ ਲਿਜਾ ਕੇ ਘਰੇ ਰੱਖ ਲਏ ਤੇ ਉਹਦੇ ਵਿੱਚ ਆਪਾਂ ਥੋੜੀ ਬਹੁਤੀ ਰਿਆਇਤ ਤੁਹਾਨੂੰ ਮਿਲ ਜੂਗੀ। ਤੇ ਵੀਹ ਦਿਨਾਂ ਤੱਕ ਆਪਣੇ ਪੋਲਟਰੀ ਫਾਰਮ ਤੇ ਆਂਡੇ ਆਉਣੇ ਸ਼ੁਰੂ ਹੋ ਜਾਣਗੇ ਤੇ ਤੁਸੀਂ ਲਿਜਾ ਸਕਦੇ ਹੋ। ਤੇ ਲਓ ਬਈ ਹੁਣ ਆਪਣਾ ਇੱਕ ਲਾਸਟ ਸਵਾਲ ਆ ਦਮੂ ਦੇ ਨਾਲ, ਤੇ ਵੀ ਮਤਲਬ ਇਹਨਾਂ ਨੂੰ ਫੀਡ ਕਿਹੜੀ ਵਰਤਦੇ ਨੇ? ਜਦੋਂ ਬੱਚੇ ਹੁੰਦੇ ਨੇ ਉਦੋਂ ਫੀਡ ਦੇ ਵਿੱਚ ਚੇਂਜ ਕਰਨਾ ਪੈਂਦਾ, ਜਦੋਂ ਇਹ ਵੱਡੇ ਹੁੰਦੇ ਨੇ ਉਦੋਂ ਫੀਡ ਦੇ ਵਿੱਚ ਚੇਂਜ ਹੁੰਦਾ ਜਾਂ ਨਹੀਂ ਹੁੰਦਾ, ਉਹ ਆਪਾਂ ਇੱਕ ਵਾਰੀ ਜ਼ਰੂਰ ਪੁੱਛ ਲੈਣਾ। ਹਾਂਜੀ ਵੀਰੇ, ਇਹਨਾਂ ਵਿੱਚ ਜਦੋਂ ਤੁਸੀਂ ਬੱਚੇ ਲੈ ਕੇ ਆਉਂਦੇ ਹੋ ਫੀਡ ਦਾ ਫਰਕ ਹੁੰਦਾ ਹੈਗਾ?
ਹਾਂ ਬਾਈ, ਜਿਵੇਂ ਬਰੀਕ ਮੋਟੀ ਫੀਡ ਉਹ ਹੁੰਦਾ ਗਾ, ਜਿਵੇਂ ਆਪਾਂ ਤੁਹਾਨੂੰ ਦੱਸ ਦਈਏ, ਪਹਿਲਾਂ ਤਾਂ ਪ੍ਰੀ ਸਟਾਰਟਰ ਯੂਜ਼ ਹੁੰਦੀ ਹੈ, ਫਿਰ ਸਟਾਰਟਰ ਯੂਜ਼ ਹੁੰਦੀ ਹੈ।
ਠੀਕ ਹੈ ਵੀਰੇ।
ਉਦੋਂ ਬਾਅਦ ਜੋ ਮੁਰਗੀ ਹੋ ਜੇ ਵਧੀਆ ਹਨਾ, ਡਾਰ ਵਧੀਆ ਮੋਟੀ ਫੀਡ ਚੁਗਣ ਲੱਗ ਜੇ, ਫਿਰ ਸਟਾਰਟਰ ਆ ਗਰੋਵਰ ਪੈਂਦੀ ਹੈਗੀ, ਉਹਨਾਂ ਮੁਰਗੇ ਦੀ ਗਰੋਥ ਵਧੀਆ ਹੋ ਜਾਂਦੀ ਹੈ, ਵਧੀਆ weight gain ਕਰ ਲੈਂਦਾ।
ਠੀਕ ਹੈ ਵੀਰੇ।
ਤੇ ਬਾਕੀ ਮੁਰਗੀਆਂ ਜਿਹੜੀ ਫੀਡ ਹੁੰਦੀ ਹੈ ਉਹ 'ਚ ਹੀ ਦਵਾਈਆਂ ਪਈਆਂ ਆਉਂਦੀਆਂ ਪਿੱਛੋਂ ਹੀ ਕੰਪਨੀ ਵੱਲੋਂ। ਤੇ ਉਦੋਂ ਬਾਅਦ ਜਦੋਂ ਆਂਡੇ ਤੇ ਤਿਆਰ ਹੋ ਜੇ, ਫਿਰ ਲੇਅਰ ਫੀਡ ਹੁੰਦੀ ਹੈ।
ਠੀਕ ਹੈ ਵੀਰੇ।
ਉਹ 'ਚ ਹੁੰਦਾ ਕੁਛ ਨਹੀਂ, ਬਸ ਐਂ ਹੁੰਦਾ ਉਹ 'ਚ ਕੈਲਸ਼ੀਅਮ ਵਧਾਉਣ ਦੀ ਹੈ ਫੀਡ, ਫੀਡ 'ਚ ਜਿਹੜਾ ਹੁੰਦਾ ਕੈਲਸ਼ੀਅਮ ਵਧਾਉਣ ਦੀ ਹੈ ਕੰਪਨੀ, ਤੇ ਹੋਰ ਜਿਹੜੀ ਮੁਰਗੀ ਨੂੰ ਮਾਤਰਾ ਚਾਹੀਦੀ ਹੈ ਕਿਸੇ ਚੀਜ਼ ਦੀ, ਉਹ ਵਧਾਉਣ ਦੀ ਆਂਡੇ ਕਰਕੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਤੇ ਬਾਕੀ ਬਾਈ ਨੇ ਤੁਹਾਨੂੰ ਸਾਰੀ ਜਾਣਕਾਰੀ ਦੇ ਹੀ ਦਿੱਤੀ ਹਨਾ ਵੀ ਕਿਹੜੀ ਕਿਹੜੀ ਫੀਡ ਕਦੋਂ ਕਦੋਂ ਆਪਾਂ ਵਰਤ ਦਿਆਂਗੇ। ਤੇ ਹੁਣ ਵੀਰੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਾਂਗਾ, ਤੇ ਭਰਾ ਦਾ ਆਪਣੇ ਦਾ ਚੈਨਲ ਵੀ ਹੈਗਾਗਾ, YouTube ਤੇ ਵੀ ਚੈਨਲ ਆ ਤੇ ਇਹਨਾਂ ਦੀ Instagram ਤੇ ਆਈਡੀ ਵੀ ਹੈਗੀ ਹੈਗੀ। ਮੈਂ ਤੁਹਾਨੂੰ ਭਰਾ ਦਾ ਨੰਬਰ ਵੀ ਆਪਦੇ ਬਲੌਗ ਦੇ ਵਿੱਚ ਜ਼ਰੂਰ ਸ਼ੇਅਰ ਕਰੂੰਗਾ ਤੇ ਇਹਨਾਂ ਦੀ ਆਈਡੀ, YouTube ਦਾ ਮਤਲਬ ਜੋ ਵੀ ਇਹਨਾਂ ਦਾ ਚੈਨਲ ਬਣਿਆ ਹੋਇਆ ਉਹ ਵੀ ਜ਼ਰੂਰ ਲਿੰਕ ਦੇਵਾਂਗੇ। ਤੇ ਕਿਸੇ ਵੀ ਭਰਾ ਨੂੰ ਡਾਇਰੈਕਟ ਜਾਣਕਾਰੀ ਚਾਹੀਦੀ ਆ ਤਾਂ ਉਹ ਆਪਣੇ ਭਰਾ ਦੇ ਨਾਲ ਜਾ ਕੇ ਗੱਲਬਾਤ ਕਰ ਸਕਦਾਗਾ ਤੇ ਇਹ ਤੁਹਾਨੂੰ ਪ੍ਰੋਪਰ ਦੱਸ ਦੂਗਾ ਵੀਰੇ ਵੀ ਕਿਹੜੇ ਕਿਹੜੇ ਇਹਦੇ ਵਿੱਚ ਨੁਕਸਾਨ ਨੇ, ਕੀ ਫਾਇਦੇ ਨੇ। ਮਤਲਬ ਕਿਸੇ ਨਵੇਂ ਮੁੰਡੇ ਨੇ ਜੇ ਕੰਮ ਕਰਨਾ ਤਾਂ ਇਹਦੇ ਨਾਲ ਕੰਟੈਕਟ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਕੀ ਇਹਦੇ ਵੀ ਡੇਲੀ ਬਲੌਗ ਆਉਂਦੇ ਨੇ, ਮੁਰਗਿਆਂ ਤੇ ਆਉਂਦੇ ਨੇ, ਆਪਣੇ ਕਬੂਤਰਾਂ ਤੇ ਆਉਂਦੇ ਨੇ ਤੇ ਡੇਲੀ ਇਹਦੇ ਵੀ ਬਲੌਗ ਆਉਂਦੇ ਨੇ। ਤੇ ਮੈਂ ਇਹਨਾਂ ਦਾ ਚੈਨਲ ਵੀ ਤੁਹਾਨੂੰ ਜ਼ਰੂਰ ਦੇਵਾਂਗਾ ਤੇ ਜਾ ਕੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਸਾਰੇ ਭਰਾਵਾਂ ਨੇ ਤੇ ਵੱਧ ਤੋਂ ਵੱਧ ਸਪੋਰਟ ਕਰਨੀ ਆਪਣੇ ਚੈਨਲ ਨੂੰ।
ਤੇ ਇਹਨਾਂ ਦਾ ਜਿਹੜੇ ਇੰਸਟਾ ਤੇ ਆਈਡੀ ਆ ਬਾਈ, ਉਹਨੂੰ ਵੀ ਸਪੋਰਟ ਕਰਨੀ ਆ। ਤੇ ਲੋ ਬਾਈ, ਆ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਤਾਂ ਆਪਣੇ ਚੈਨਲ ਨੂੰ ਜਾ ਕੇ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਅੱਗੇ ਹਜੇ ਮੁਰਗੀਆਂ ਸਾਡੇ ਕੋਲ ਫਾਰਮ ਦੇ ਵਿੱਚ ਹੋਰ ਵੱਧ ਜਾਣਗੀਆਂ, ਫਿਰ ਅੱਗੇ ਨੈਕਸਟ ਪਾਰਟ ਲੈ ਕੇ ਆਵਾਂਗੇ। ਬਾਕੀ ਦੰਮੂ ਦੇ ਚੈਨਲ ਤੇ ਪਾਰਟ ਆਉਂਦੇ ਨੇ, ਤੁਸੀਂ ਉਹ ਚੈੱਕ ਕਰ ਸਕਦੇ ਹੋ। ਤੇ ਬਾਕੀ ਆਪਣੀ ਆਈਡੀ ਨੂੰ ਜਰੂਰ ਫੋਲੋ ਕਰਿਓ ਇੰਸਟਾ ਵਾਲੀ ਨੂੰ, ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ।